RBI ਨੇ ਬੈਂਕਾਂ ਦੀ ਸੇਵਾਵਾਂ ਨੂੰ ਸੁਧਾਰਨ ਦੇ ਲਈ ਨਵਾਂ ਸਿਸਟਮ ਯਾਨੀ ਕਿ ਸਿਟੀਜ਼ਨ ਚਾਰਟਰ ਸਿਸਟਮ ਲਾਗੂ ਕੀਤਾ ਹੈ। ਇਸ ਸਿਸਟਮ ਦੇ ਤਹਿਤ ਬੈਂਕਾਂ ਨੂੰ ਗਾਹਕਾਂ ਦਾ ਪੈਸਾ ਜਮ੍ਹਾਂ ਤੇ ਕਢਵਾਉਣ ਦਾ ਕੰਮ 15 ਮਿੰਟਾਂ ਦੇ ਵਿੱਚ ਕਰਨਾ ਪਵੇਗਾ। ਨਾਲ ਹੀ ਚੈੱਕਬੁੱਕ 20 ਮਿੰਟਾਂ ਦੇ ਅੰਦਰ ਗਾਹਕਾਂ ਨੂੰ ਦੇਣੀ ਪਵੇਗੀ। ਸੋ ਨਵਾਂ ਸਿਟੀਜ਼ਨ ਚਾਰਟਰ RBI ਵੱਲੋਂ ਲਾਗੂ ਕੀਤਾ ਗਿਆ ਹੈ। ਬੈਂਕਾਂ ਦੀਆਂ ਸੇਵਾਵਾਂ ਨੂੰ ਸੁਧਾਰਨ ਦਾ ਫੈਸਲਾ ਲਿਆ ਗਿਆ ਹੈ। ਜ਼ਿਆਦਾ ਜਾਣਕਾਰੀ ਦੇਣ ਦੇ ਲਈ ਫੋਨ ਲਾਈਨ ਤੇ ਮੌਜੂਦ ਨੇ ਸਾਡੇ ਪੱਤਰਕਾਰ ਗੌਰਵ ਖੋਸਲਾ। ਗੌਰਵ, ਆਖਿਰ ਇਹ ਚਾਰਟਰ ਸਿਸਟਮ ਹੈ ਕੀ?
ਜੀ ਬਿਲਕੁਲ ਜੀਵਿਕਾ, ਲੰਬੇ ਸਮੇਂ ਤੋਂ ਗਾਹਕਾਂ ਵੱਲੋਂ ਡਿਮਾਂਡ ਸੀ ਕਿ ਕਿਸੇ ਤਰੀਕੇ ਜਿਹੜੇ ਵਿੱਤੀ ਸੇਵਾਵਾਂ ਬੈਂਕਾਂ ਵੱਲੋਂ ਦਿੱਤੀਆਂ ਜਾਂਦੀਆਂ, ਉਹਦੇ 'ਚ ਕਾਫੀ ਸੁਧਾਰ ਦੀ ਲੋੜ ਹੈ, ਕਿਉਂਕਿ ਅਕਸਰ ਤੁਸੀਂ ਬੈਂਕ ਜਾਂਦੇ ਹੋ, ਡਿਮਾਂਡ ਡਰਾਫਟ ਬਣਾਉਣਾ ਹੋਏ ਜਾਂ ਪੈਸੇ ਜਮ੍ਹਾਂ ਕਢਾਉਣੇ ਹੋਣ, ਕਾਫੀ ਲੰਬੀਆਂ ਲਾਈਨਾਂ ਲੱਗਦੀਆਂ। ਉਹਦੇ ਵਿੱਚ ਇਹਨਾਂ ਨੇ ਇੱਕ ਨਵਾਂ ਸਿਸਟਮ ਜਿਹੜਾ ਚਾਰਟਰ ਸਿਸਟਮ ਲਾਗੂ ਕੀਤਾ। ਉਹਦੇ ਵਿੱਚ RBI ਨੇ ਸਾਰੇ ਬੈਂਕਾਂ ਨੂੰ ਨਿਰਦੇਸ਼ ਦਿੱਤੇ ਨੇ, ਜਿਸ 'ਚ 15 ਮਿੰਟਾਂ ਦੇ ਅੰਦਰ ਬੈਂਕ 'ਚ ਤੁਸੀਂ ਪੈਸੇ ਕਢਾ ਸਕਦੇ ਹੋ ਜਾਂ ਪੈਸੇ ਜਮ੍ਹਾਂ ਕਰਾ ਸਕਦੇ ਹੋ। ਦੂਜੀ ਸਭ ਤੋਂ ਵੱਡੀ ਗੱਲ ਕਿ ਅਗਰ ਡਿਮਾਂਡ ਡਰਾਫਟ ਬਣਾਉਣਾ ਹੈ ਤਾਂ 1 ਘੰਟੇ ਦੇ ਅੰਦਰ ਤੁਹਾਨੂੰ ਬੈਂਕ, ਜਿਹੜਾ ਵੀ ਬੈਂਕ ਹੈ, ਉਹ ਡਿਮਾਂਡ ਡਰਾਫਟ ਬਣਾ ਕੇ ਦੇਗਾ, ਇਹ ਉਸ ਦੀ ਜ਼ਿੰਮੇਵਾਰੀ ਹੋਏਗੀ। ਮੈਕਸਿਮਮ ਟਾਈਮ ਹੈ ਜਿਹੜਾ ਉਹ 1 ਘੰਟੇ ਦਾ ਹੋਏਗਾ। ਤੀਜਾ ਜਿਹੜਾ ਨਵੀਂ ਗਾਈਡਲਾਈਨ ਸ਼ੁਰੂ ਕੀਤੀ ਇਹਨਾਂ ਨੇ ਕਿ ਬੈਂਕਾਂ ਦਾ ਹਰ ਕੰਮ ਦੀ, ਜਿਹੜਾ ਕੋਈ ਵੀ ਬੈਂਕ ਕੰਮ ਕਰੇਗਾ, ਉਹਦੀ ਇੱਕ ਸਮੇਂ ਸੀਮਾ ਤੈਅ ਹੋਏਗੀ, ਉਸ ਸਮੇਂ ਸੀਮਾ ਦੇ ਅੰਦਰ ਹੀ ਉਸ ਨੂੰ ਉਹ ਕੰਮ ਕਰਨਾ ਪਵੇਗਾ। ਨਾਲ ਹੀ ਜੇ ਚੌਥੀ ਵੱਡੀ ਗੱਲ ਹੈ ਕਿ ਨਿੱਜੀ ਬੈਂਕ ਜਾਂ ਕਿਸੇ ਕੰਪਨੀ ਹੈ ਜਾਂ ਕੋਈ ਵੀ ਹੈ, ਉਹਨੇ ਅਗਰ ਲਾਇਸੈਂਸ ਜਾਰੀ ਕਰਨਾ ਹੈ, ਅਪਲਾਈ ਕਰਨਾ ਹੈ, ਤਾਂ ਉਹਨੂੰ 90 ਦਿਨ ਦੇ ਅੰਦਰ ਅੰਦਰ ਫੈਸਲਾ ਲੈਣਾ ਜ਼ਰੂਰੀ ਹੋਏਗਾ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਕਿ ਜੇ ਕਿਸੇ ਬੈਂਕ ਨੇ ਕੋਈ ਪਿੰਡ 'ਚ ਕੋਈ ਸ਼ਾਖਾ ਹੈ ਜਾਂ ਕੋਈ ਬ੍ਰਾਂਚ ਹੈ ਜਾਂ ਉਸ ਨੂੰ ਬੰਦ ਕਰਨਾ ਹੈ ਜਾਂ ਉਸ ਨੂੰ ਸ਼ਿਫਟ ਕਰਨਾ ਹੈ, ਤੇ 15 ਦਿਨ ਦੇ ਅੰਦਰ ਅੰਦਰ ਉਸ ਨੂੰ ਫੈਸਲਾ ਲੈਣਾ ਪਏਗਾ। ਇਸ ਤੋਂ ਇਲਾਵਾ ਜੇ ਵਿਦੇਸ਼ੀ ਜਿਹੜੇ ਕਈ ਨਵੇਂ ਨਿਯਮ ਸ਼ੁਰੂ ਕੀਤੇ ਉਹਨਾਂ ਨੇ ਕਿ ਅਗਰ ਕੋਈ ਵਿਦੇਸ਼ੀ ਬੈਂਕ ਮੁਦਰਾ ਦਾ ਅਕਾਊਂਟ ਖੋਲ੍ਹਣਾ ਚਾਹੇਗਾ ਤੇ ਉਹਨੂੰ ਮੈਕਸਿਮਮ ਜਿਹੜਾ ਟਾਈਮ ਹੈ ਉਹ 10 ਤੋਂ 15 ਦਿਨ ਹੋਏਗਾ। ਇਸ ਤੋਂ ਇਲਾਵਾ ਜਿਹੜਾ ਖਾਤਾ ਖੋਲ੍ਹਣ ਦਾ ਸਮਾਂ ਹੈ ਉਹ 60 ਦਿਨ ਦਾ ਹੋਏਗਾ। ਇਸ ਤੋਂ ਇਲਾਵਾ ਜੇ ਕਿਸੇ ਨੇ ਪਾਲਿਸੀ ਵਿਦੇਸ਼ਾਂ 'ਚ ਲੈਣੀ ਹੈ ਜਾਂ ਖਰੀਦਣੀ ਹੈ, 7 ਦਿਨ ਦੇ ਅੰਦਰ ਉਸ ਬੈਂਕ ਨੂੰ ਫੈਸਲਾ ਕਰਨਾ ਪਵੇਗਾ। ਯਾਨੀ ਆਪਾਂ ਕਹਿ ਸਕਦੇ ਕਿ RBI ਦੇ ਇਸ ਕਦਮ ਨਾਲ ਸਾਰੀ ਬੈਂਕਿੰਗ ਸੇਵਾਵਾਂ ਹੈ ਉਹਦੇ ਵਿੱਚ ਕਾਫੀ ਸੁਧਾਰ ਦੇਖਣ ਨੂੰ ਮਿਲੇਗਾ।
ਜੀ ਗੌਰਵ, ਗਾਹਕਾਂ ਨੂੰ ਤਾਂ ਸਹੂਲਤ ਹੋਏਗੀ ਹੋਏਗੀ, ਪਰ ਕਿਤੇ ਨਾ ਕਿਤੇ ਜੋ ਬੈਂਕ ਦਾ ਟਾਈਮ ਹੈ ਉਹ ਵੀ ਬਚੇਗਾ।
ਦੇਖੋ ਬਿਲਕੁਲ, ਬੈਂਕ ਕਾਫੀ ਆਪਣੇ ਪੁਰਾਣੇ ਸਿਸਟਮ, ਪੁਰਾਣੇ ਢਰਰੇ ਤੇ ਹੀ ਕੰਮ ਕਰ ਰਿਹਾ ਸੀ। ਬੈਂਕ RBI ਇਹ ਚਾਹੁੰਦਾ ਸੀ ਕਿ ਕਿਸੇ ਤਰੀਕੇ ਗਾਹਕਾਂ ਨੂੰ ਮੁਸ਼ਕਲ ਨਾ ਹੋਏ, ਹਰ ਤਰ੍ਹਾਂ ਦੀ ਸੇਵਾ ਦਿੱਤੀ ਜਾਏ। ਹੁਣ ਬੈਂਕਾਂ ਦੇ ਉੱਪਰ ਇੱਕ ਕਾਫੀ ਵੱਡੀ ਜ਼ਿੰਮੇਵਾਰੀ ਹੋਏਗੀ ਕਿਸ ਤਰ੍ਹਾਂ ਉਹ ਬੈਂਕ ਆਪਣੇ ਗਾਹਕਾਂ ਨੂੰ ਸੇਵਾ ਦੇਗਾ। 1 ਘੰਟੇ ਦੇ ਅੰਦਰ ਅੰਦਰ ਡਰਾਫਟ ਬਣਾ ਕੇ ਦੇਗਾ, 15 ਮਿੰਟ ਦੇ ਅੰਦਰ ਕੋਈ ਵੀ ਕੰਮ ਹੈ ਉਸ ਨੂੰ ਕਰਨਾ ਪਏਗਾ, ਚਾਹੇ ਬੈਂਕ ਪੈਸੇ ਕਢਾਉਣਾ ਹੋਏ ਜਾਂ ਤੁਸੀਂ ਜਮ੍ਹਾਂ ਕਰਵਾਉਣੇ ਹੋਣ। ਇਸ ਤੋਂ ਇਲਾਵਾ ਚੈੱਕ ਬੁੱਕ ਦੀ ਇੱਕ ਵੱਡੀ ਜਿਹੜੀ ਫੈਸਿਲਿਟੀ ਦਿੱਤੀ ਗਈ ਹੈ ਕਿ 20 ਦਿਨ ਇੱਕ ਮੈਕਸਿਮਮ ਜਿਹੜਾ ਟਾਈਮ ਹੈ 20 ਮਿੰਟ ਦੇ ਅੰਦਰ ਜਾਂ 1 ਘੰਟੇ ਦੇ ਅੰਦਰ ਤੁਹਾਨੂੰ ਚੈੱਕ ਬੁੱਕ ਦੇਣੀ ਪਏਗੀ, ਕਿਉਂਕਿ ਪਹਿਲਾਂ ਚੈੱਕ ਬੁੱਕ ਲੈਣ ਲਈ ਕਾਫੀ ਦਿਨ ਲੱਗ ਜਾਂਦੇ ਸੀ। ਇਹਦੇ ਲਈ ਵਪਾਰੀ ਵਰਗ ਲਈ ਕਾਫੀ ਰਾਹਤ ਦੀ ਗੱਲ ਹੈ। ਬੈਂਕਾਂ ਦੇ ਉੱਪਰ ਇੱਕ ਵੱਡੀ ਜ਼ਿੰਮੇਵਾਰੀ ਹੋਏਗੀ ਹੈ ਕਿਸ ਤਰ੍ਹਾਂ ਇਸ ਜਿਹੜੀ ਗਾਈਡਲਾਈਨਸ RBI ਵੱਲੋਂ ਜਾਰੀ ਹੋਈ ਹੈ ਉਸ ਨੂੰ ਕਿਸ ਤਰ੍ਹਾਂ ਲਾਗੂ ਕਰਦਾ।
ਜੀ ਗੌਰਵ, ਇਸ ਪੂਰੀ ਜਾਣਕਾਰੀ ਲਈ ਬਹੁਤ-ਬਹੁਤ ਸ਼ੁਕਰੀਆ। ਸੋ ਆਮ ਜਨਤਾ ਦੇ ਲਈ ਸਹੂਲਤ ਦੀ ਗੱਲ ਹੈ ਤੇ ਨਾਲ ਹੀ ਨਾਲ ਬੈਂਕਾਂ ਦੇ ਵਿੱਚ ਵੀ ਜੋ ਟਾਈਮ ਹੈ ਇਸ ਦੇ ਨਾਲ ਕਾਫੀ ਬਚੇਗਾ।